ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਭਗਵਾਨ ਵਿਸ਼ਨੂੰ ਜੀ ਅਤੇ ਧਨ ਦੀ ਦੇਵੀ ਮਾਂ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਛੇ ਫਰਵਰੀ ਦੋ ਹਜ਼ਾਰ ਚੌਵੀ ਨੂੰ ਸ਼ਟਤਿਲਾ ਇਕਾਦਸ਼ੀ ਦੇ ਦਿਨ ਬਣਿਆ ਹੈ ਦੇਵੀ ਦੁਰਲਭ ਮਹਾਸ਼ੁਭ ਸੰਜੋਗ। ਬਾਰਾਂ ਰਾਸ਼ੀਆਂ ਦੇ ਵਿੱਚ ਛੇ ਰਾਸ਼ੀਆਂ ਹੋਣਗੀਆਂ ਕਰੋੜਪਤੀ, ਛੇ ਰਾਸ਼ੀਆਂ ਵਾਲੇ ਹੋਣਗੇ ਧਨ ਨਾਲ ਮਾਲਾਮਾਲ ਅਤੇ ਚਮਕੇਗੀ ਉਹਨਾਂ ਦੀ ਕਿਸਮਤ। ਇਹਨਾਂ ਛੇ rashi ਵਾਲਿਆਂ ਨੂੰ ਕਰੋੜਪਤੀ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਹਿੰਦੂ ਸ਼ਾਸਤਰ ਦੇ ਅਨੁਸਾਰ ਹਰ ਵਰਤ ਦਾ ਆਪਣਾ ਮਹੱਤਵ ਹੁੰਦਾ ਹੈ ਅਤੇ ਲਾਭ ਹੁੰਦਾ ਹੈ। ਇਸ ਤਰ੍ਹਾਂ ਮੰਨਿਆ ਜਾਂਦਾ ਹੈ ਕਿ ਵਰਤ ਰੱਖਣ ਦੇ ਨਾਲ ਭਗਵਾਨ ਜੀ ਦਾ ਦੇਵੀ ਆਸ਼ੀਰਵਾਦ ਮਿਲਦਾ ਹੈ ਅਤੇ ਭਗਤਾਂ ਤੇ ਸੁੱਖ ਸਮਰਿੱਧੀ ਦੀ ਵਰਖਾ ਹੁੰਦੀ ਹੈ। ਸਾਰੇ ਵਰਤਾਂ 'ਚ ਏਕਾਦਸ਼ੀ ਵਰਤ ਦਾ ਬਹੁਤ ਹੀ ਮਹੱਤਵਪੂਰਨ ਸਥਾਨ ਹੈ। ਹਰ ਸਾਲ ਚੌਵੀ ਏਕਾਦਸ਼ੀਆਂ ਹੁੰਦੀਆਂ ਹਨ। ਫਰਵਰੀ ਦੇ ਮਹੀਨੇ ਦੇ ਵਿੱਚ ਪੈਣ ਵਾਲੀ ਪਹਿਲੀ rashi ਨੂੰ ਸ਼ਟਤਿਲਾ ਇਕਾਦਸ਼ੀ ਕਹਿੰਦੇ ਹਨ। ਸ਼ਟਤਿਲਾ ਇਕਾਦਸ਼ੀ ਮਾਘ ਸਾਸ ਦੇ ਕ੍ਰਿਸ਼ਨ ਪਕਸ਼ ਦੀ ਇਕਾਦਸ਼ੀ ਤਿਥੀ ਨੂੰ ਮਨਾਈ ਜਾਂਦੀ ਹੈ। ਇਸ ਵਾਰ ਛੇ ਫਰਵਰੀ ਨੂੰ ਸ਼ਟਤਿਲਾ ਇਕਾਦਸ਼ੀ ਪੈ ਰਹੀ ਹੈ। ਇਸ ਦਿਨ ਭਗਵਾਨ ਵਿਸ਼ਨੂੰ ਜੀ ਦੀ ਪੂਜਾ ਕੀਤੀ ਜਾਂਦੀ ਹੈ ਅਤੇ ਉਹਨਾਂ ਨੂੰ ਸਮਰਪਿਤ ਵਰਤ ਰੱਖਿਆ ਜਾਂਦਾ ਹੈ। ਇਸ ਵਰਤ ਨੂੰ ਰੱਖਣ ਦੇ ਨਾਲ ਇਸ ਵਰਤ ਨੂੰ ਰੱਖਣ ਦੇ ਨਾਲ ਸਾਰੇ ਵਰਤਾਂ ਤੋਂ ਮੁਕਤੀ ਮਿਲਦੀ ਹੈ ਅਤੇ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਸਨਾਤਨ ਧਰਮ ਦੇ ਵਿੱਚ ਇਕਾਦਸ਼ੀ ਵਰਤ ਨੂੰ ਉੱਤਮ ਮੰਨਿਆ ਜਾਂਦਾ ਹੈ ਕਿ ਜੋ ਲੋਕ ਵਰਤ ਕਰਕੇ ਭਗਵਾਨ ਵਿਸ਼ਨੂੰ ਜੀ ਦੀ ਪੂਜਾ ਕਰਦੇ ਹਨ, ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰਨ ਹੁੰਦੀਆਂ ਹਨ। ਹਰ ਮਹੀਨੇ ਦੋ ਇਕਾਦਸ਼ੀ ਪੈਂਦੀ ਹੈ, ਇੱਕ ਕ੍ਰਿਸ਼ਨ ਪਕਸ਼ ਦੇ ਵਿੱਚ ਅਤੇ ਦੂਸਰੀ ਸ਼ੁਕਲ ਪਕਸ਼ ਦੇ ਵਿੱਚ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਮਾਘ ਮਾਸ ਦੀ ਕ੍ਰਿਸ਼ਨ ਪਕਸ਼ ਦੀ ਇਕਾਦਸ਼ੀ ਤਿਥੀ ਦੇ ਦਿਨ ਸ਼ਟਤਿਲਾ ਇਕਾਦਸ਼ੀ ਦਾ ਵਰਤ ਰੱਖਿਆ ਜਾਵੇਗਾ। ਇਸ ਇਕਾਦਸ਼ੀ ਦੇ ਦਿਨ ਭਗਵਾਨ ਵਿਸ਼ਨੂੰ ਅਤੇ ਮਾਤਾ ਲਕਸ਼ਮੀ ਜੀ ਦੀ ਪੂਜਾ ਅਰਾਧਨਾ ਕਰਨ ਨਾਲ ਭਗਤਾਂ ਨੂੰ ਬਲ, ਬੁੱਧੀ ਅਤੇ ਧਨ ਦੀ ਪ੍ਰਾਪਤੀ ਹੁੰਦੀ ਹੈ। ਤੁਹਾਨੂੰ ਦੱਸ ਦਈਏ ਕਿ ਪੰਚਰਾ ਦੇ ਅਨੁਸਾਰ ਇਹ ਪਰਵ ਛੇ ਫਰਵਰੀ ਨੂੰ ਪੈ ਰਿਹਾ ਹੈ। ਮੰਗਲਵਾਰ ਨੂੰ ਪੂਰੇ ਵਿਧੀ ਵਿਧਾਨ ਦੇ ਨਾਲ ਭਗਵਾਨ ਵਿਸ਼ਨੂੰ ਜੀ ਦੀ ਉਪਾਸਨਾ ਕੀਤੀ ਜਾਵੇਗੀ। ਸ਼੍ਰੀ ਹਰੀ ਨੂੰ ਪ੍ਰਸੰਨ ਕਰਨ ਦੇ ਲਈ ਇਹ ਦਿਨ ਬੜਾ ਖਾਸ ਅਤੇ ਮਹੱਤਵਪੂਰਨ ਮੰਨਿਆ ਜਾਂਦਾ ਹੈ। ਮਾਨਤਾਵਾਂ ਦੇ ਅਨੁਸਾਰ ਸ਼ਟਤਿਲਾ ਇਕਾਦਸ਼ੀ ਦਾ ਵਰਤ ਰੱਖਣ ਦੇ ਨਾਲ ਜਾਤਕਾਂ ਦੀ ਸਭ ਮਨੋਕਾਮਨਾ ਪੂਰਨ ਹੁੰਦੀ ਹੈ। ਪੰਚਾਰਾਂ ਦੇ ਅਨੁਸਾਰ ਪੰਜ ਫਰਵਰੀ ਦੇ ਦਿਨ ਪੰਜ ਵੱਜ ਕੇ ਚੌਵੀ ਮਿੰਟ ਤੋਂ ਇਕਾਦਸ਼ੀ ਤਿਥੀ ਦੀ ਸ਼ੁਰੂਆਤ ਹੋਵੇਗੀ, ਜੋ ਛੇ ਫਰਵਰੀ ਦੇ ਦਿਨ ਚਾਰ ਵੱਜ ਕੇ ਸੱਤ ਮਿੰਟ ਤੱਕ ਰਹੇਗੀ। ਤੁਹਾਡੀ ਜਾਣਕਾਰੀ ਦੇ ਲਈ ਦੱਸ ਦਈਏ, ਇਸ ਦਿਨ ਨਹਾ ਧੋ ਕੇ ਮੰਦਰ ਦੀ ਸਫਾਈ ਕਰੋ, ਭਗਵਾਨ ਸ਼੍ਰੀ ਹਰੀ ਵਿਸ਼ਨੂੰ ਜੀ ਦਾ ਜਲ ਅਭਿਸ਼ੇਕ ਕਰੋ, ਪ੍ਰਭੂ ਜੀ ਦਾ ਪੰਚਾਮ੍ਰਿਤ ਮਹਾਤਮ ਗੰਗਾ ਜਲ ਦੇ ਨਾਲ ਅਭਿਸ਼ੇਕ ਕਰੋ। ਪ੍ਰਭੂ ਜੀ ਨੂੰ ਪੀਲਾ ਚੰਦਨ ਅਤੇ ਪੀਲੇ ਪੁਸ਼ਪ ਅਰਪਿਤ ਕਰੋ। ਮੰਦਰ ਦੇ ਵਿੱਚ ਘਿਓ ਦਾ ਦੀਵਾ ਜਲਾਓ। ਸੰਭਵ ਹੈ ਤਾਂ ਵਰਤ ਵੀ ਰੱਖੋ ਅਤੇ ਵਰਤ ਦਾ ਸੰਕਲਪ ਕਰੋ। ਸ਼ਟਤਿਲਾ ਇਕਾਦਸ਼ੀ ਦਾ ਵਰਤ ਕਥਾ ਦਾ ਪਾਠ ਕਰੋ। ਓਮ ਨਮੋ ਭਗਵਾਨ ਵਾਸੁਦੇਵੇ ਮੰਤਰ ਦਾ ਜਾਪ ਕਰੋ। ਪੂਰੀ ਸ਼ਰਧਾ ਦੇ ਨਾਲ ਭਗਵਾਨ ਸ਼੍ਰੀ ਵਿਸ਼ਨੂੰ ਅਤੇ ਲਕਸ਼ਮੀ ਜੀ ਦੀ ਆਰਤੀ ਕਰੋ। ਪ੍ਰਭੂ ਜੀ ਨੂੰ ਤੁਲਸੀ ਜਲ ਸਹਿਤ ਭੋਗ ਲਗਾਓ। ਅੰਤ ਵਿੱਚ ਸਮਾਂ ਪ੍ਰਾਰਥਨਾ ਕਰੋ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ ਦਿਨ ਸਰਵਾਰਥ ਸਿੱਧੀ ਯੋਗ, ਰਵੀ ਪੁਸ਼ਪ ਯੋਗ, ਅੰਮ੍ਰਿਤ ਸਿੱਧੀ ਯੋਗ ਦਾ ਨਿਰਮਾਣ ਹੋਣ ਜਾ ਰਿਹਾ ਹੈ। ਉਸ ਦੇ ਵਿੱਚ ਬਾਰਾਂ ਰਾਸ਼ੀਆਂ ਦੇ ਵਿੱਚੋਂ ਛੇ ਰਾਸ਼ੀਆਂ ਦੀ ਕਿਸਮਤ ਚਮਕਣ ਵਾਲੀ ਹੈ। ਇਹ rashi ਵਾਲੇ ਧਨ ਤੋਂ ਮਾਲਾਮਾਲ ਹੋਣ ਵਾਲੇ ਹਨ, ਕਰੋੜਪਤੀ ਬਣਨ ਵਾਲੇ ਹਨ। ਇਹਨਾਂ ਨੂੰ ਭਗਵਾਨ ਵਿਸ਼ਨੂੰ ਅਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਪ੍ਰਦਾਨ ਹੋਣ ਵਾਲੀ ਹੈ। ਦੋਸਤੋ, ਅੱਜ ਕੱਲ੍ਹ ਮਨੁੱਖ ਲਈ ਪੈਸਾ ਬਹੁਤ ਜ਼ਰੂਰੀ ਹੋ ਗਿਆ ਹੈ। ਕੋਈ ਵੀ ਕੰਮ ਪੈਸੇ ਬਿਨਾਂ ਸੰਭਵ ਨਹੀਂ ਹੁੰਦਾ। ਅਗਰ ਕੋਈ ਕੰਮ ਸ਼ੁਰੂ ਕਰਨਾ ਹੋਵੇ ਤਾਂ ਪੈਸੇ ਦੀ ਜ਼ਰੂਰਤ ਪੈਂਦੀ ਹੈ। ਹਰ ਵਿਅਕਤੀ ਚਾਹੁੰਦਾ ਹੈ ਕਿ ਤੁਹਾਡੇ ਜੀਵਨ 'ਚ ਧਨ ਦੀ ਕਮੀ ਕਦੀ ਨਾ ਹੋਵੇ। ਉਹ ਆਪਣਾ ਜੀਵਨ ਸੁੱਖ ਵਿੱਤਨ ਦੇ ਨਾਲ ਬਤੀਤ ਕਰਨਾ ਚਾਹੁੰਦਾ ਹੈ, ਜਿਸ ਨਾਲ ਉਹ ਦਿਨ ਰਾਤ ਪੂਰੀ ਮਿਹਨਤ ਕਰਦਾ ਹੈ, ਜਿਸ ਨਾਲ ਉਹ ਬਹੁਤ ਸਾਰਾ ਧਨ ਅਰਪਿਤ ਕਰ ਸਕੇ। ਪਰੰਤੂ ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਮਨੁੱਖ ਨੂੰ ਸਫਲਤਾ ਪ੍ਰਾਪਤ ਨਹੀਂ ਹੁੰਦੀ। ਇੰਨੀ ਮਿਹਨਤ ਕਰਨ ਦੇ ਬਾਵਜੂਦ ਸਫਲਤਾ ਪ੍ਰਾਪਤ ਕਿਉਂ ਨਹੀਂ ਹੋ ਰਹੀ? ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਮਨੁੱਖ ਦੀ ਸਫਲਤਾ ਕਰਨ ਦੇ ਨਾਲ ਉਸ ਦੀ ਕਿਸਮਤ ਦਾ ਪੂਰਾ ਪੂਰਾ ਸਾਥ ਹੋਣਾ ਚਾਹੀਦਾ ਹੈ, ਕਿਉਂਕਿ ਜੇਕਰ ਮਨੁੱਖ ਦੀ ਕਿਸਮਤ ਸਾਥ ਨਾ ਦੇਵੇ ਤਾਂ ਉਸ ਨੂੰ ਕਦੇ ਵੀ ਸਫਲਤਾ ਪ੍ਰਾਪਤ ਨਹੀਂ ਹੋ ਸਕਦੀ। ਤੇ ਜੇਕਰ ਕਿਸਮਤ ਦਾ ਪੂਰਾ ਪੂਰਾ ਸਾਥ ਹੋਵੇ ਤਾਂ ਮਨੁੱਖ ਆਪਣੀ ਥੋੜ੍ਹੀ ਮਿਹਨਤ ਵਿੱਚ ਵੀ ਆਪਣੀ ਇੱਛਾ ਦੇ ਅਨੁਸਾਰ ਫਲ ਪ੍ਰਾਪਤ ਕਰ ਸਕਦਾ ਹੈ। ਹਿੰਦੂ ਸ਼ਾਸਤਰਾਂ ਦੇ ਵਿੱਚ ਗ੍ਰਹਿ ਨਕਸ਼ਤਰਾਂ ਅਤੇ ਰਾਸ਼ੀਆਂ ਦਾ ਬਹੁਤ ਮਹੱਤਵ ਹੁੰਦਾ ਹੈ। ਜਦ ਗ੍ਰਹਿ ਜਾਂ ਰਿਸ਼ੀ ਨਕਸ਼ਤਰਾਂ ਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਛੋਟਾ ਜਾਂ ਵੱਡਾ ਪ੍ਰਭਾਵ ਦੇਖਣ ਨੂੰ ਮਿਲਦਾ ਹੈ ਤਾਂ ਇਸ ਦਾ ਸਿੱਧਾ ਅਸਰ ਵਿਅਕਤੀ ਦੇ ਜੀਵਨ 'ਤੇ ਪੈਂਦਾ ਹੈ। ਕੁਝ ਲੋਕਾਂ 'ਤੇ ਇਸ ਦਾ ਚੰਗਾ ਅਸਰ ਪੈਂਦਾ ਹੈ ਤੇ ਕੁਝ ਲੋਕਾਂ 'ਤੇ ਮਾੜਾ। ਚਲੋ ਦੋਸਤੋ, ਗੱਲ ਕਰਦੇ ਹਾਂ ਉਹਨਾਂ ਭਾਗਸ਼ਾਲੀ ਰਾਸ਼ੀਆਂ ਦੇ ਬਾਰੇ। ਇਹ ਖੁਸ਼ਨਸੀਬ ਅਤੇ ਭਾਗਸ਼ਾਲੀ ਰਾਸ਼ੀਆਂ ਕਿਹੜੀਆਂ ਹਨ? ਇਹਨਾਂ ਦੇ ਵਿੱਚੋਂ ਪਹਿਲੀ rashi ਹੈ, ਉਹ ਹੈ ਮਕਰ rashi. ਤੁਹਾਡੇ ਉੱਪਰ ਮਾਂ ਲਕਸ਼ਮੀ ਭਗਵਾਨ ਵਿਸ਼ਨੂੰ ਜੀ ਬਹੁਤ ਪ੍ਰਸੰਨ ਹੋਣ ਵਾਲੇ ਹਨ ਅਤੇ ਤੁਹਾਡੇ ਸਾਰੇ ਦੁੱਖ, ਦਰਦ, ਕਸ਼ਟ ਮਿਟਣ ਵਾਲੇ ਹਨ। ਜੋ ਕੰਮ ਤੁਸੀਂ ਸਫਲ ਕਰਨਾ ਚਾਹੁੰਦੇ ਹੋ, ਉਹ ਸਫਲਤਾਪੂਰਵਕ ਪੂਰੇ ਹੋਣਗੇ। ਦਿੱਤਾ ਉਧਾਰ ਪੈਸਾ ਵਾਪਸ ਮਿਲ ਜਾਵੇਗਾ। ਸਮਾਜ 'ਚ ਮਾਨ ਸਨਮਾਨ ਵਧੇਗਾ। ਵਪਾਰ 'ਚ ਮੁਨਾਫਾ ਹੋਏਗਾ। ਪਰਿਵਾਰ ਵਿੱਚ ਸੁੱਖ ਸ਼ਾਂਤੀ ਦਾ ਮਾਹੌਲ ਬਣਿਆ ਰਹੇਗਾ। ਤੁਹਾਡੇ ਤੇ ਵਿਸ਼ਨੂੰ ਜੀ ਤੇ ਮਾਂ ਲਕਸ਼ਮੀ ਜੀ ਦੀ ਕਿਰਪਾ ਸਦਾ ਬਣੀ ਰਹੇਗੀ। ਬਸ ਆਪਣੇ ਉਗਰ ਸੁਭਾਅ ਤੇ ਕੰਟਰੋਲ ਰੱਖੋ। ਅਗਲੀ rashi ਹੈ ਮੇਖ rashi.
ਇਹਨਾਂ ਨੂੰ ਦੱਸ ਦਈਏ ਕਿ ਤੁਹਾਨੂੰ ਹੁਣ ਲਾਭਦਾਇਕ ਸਮਾਂ ਦੇਖਣ ਨੂੰ ਮਿਲ ਸਕਦਾ ਹੈ। ਧਨ ਲਾਭ ਦੇ ਚੰਗੇ ਸੰਜੋਗ ਦਿਖਾਈ ਦੇ ਰਹੇ ਹਨ। ਜੋ ਤੁਸੀਂ ਭਵਿੱਖ ਲਈ ਯੋਜਨਾਵਾਂ ਸੋਚੀਆਂ ਹੋਈਆਂ ਹਨ, ਉਹ ਜ਼ਰੂਰ ਪੂਰੀਆਂ ਹੋਣਗੀਆਂ। ਉਹਨਾਂ ਤੇ ਅਮਲ ਕਰਨ ਦਾ ਸਮਾਂ ਆ ਗਿਆ ਹੈ। ਤੁਹਾਡੇ ਕਈ ਵੱਡੇ ਫਾਇਦੇ ਦੇਖਣ ਨੂੰ ਮਿਲਣਗੇ। ਜੋ ਲੋਕ ਨੌਕਰੀ ਪੇਸ਼ੇ ਵਾਲੇ ਹਨ, ਉਹਨਾਂ ਨੂੰ ਪਦਵੀ ਉੱਨਤੀ ਮਿਲੇਗੀ। ਸਮਾਜ ਦੇ ਵਿੱਚ ਮਾਨ ਸਨਮਾਨ ਵਧੇਗਾ। ਨਾਲ ਹੀ ਨਾਲ ਸੰਤਾਨ ਪ੍ਰਾਪਤੀ ਦੇ ਇੱਛੁਕ ਲੋਕਾਂ ਨੂੰ ਸੰਤਾਨ ਪ੍ਰਾਪਤੀ ਦਾ ਸੁੱਖ ਮਿਲੇਗਾ। ਮਾਂ-ਬਾਪ ਦਾ ਆਸ਼ੀਰਵਾਦ ਬਹੁਤ ਉਚਾਈਆਂ ਤੱਕ ਲੈ ਕੇ ਜਾਏਗਾ। ਸਮਾਂ ਤੁਹਾਡੇ ਲਈ ਬਹੁਤ ਅਨੁਕੂਲ ਹੈ। ਅਗਲੀ rashi ਹੈ ਕੰਨਿਆ rashi. ਭਗਵਾਨ ਵਿਸ਼ਨੂੰ ਜੀ ਕਿਰਪਾ ਦੇ ਨਾਲ ਇਹ ਸਮਾਂ ਇਹਨਾਂ ਲਈ ਖੁਸ਼ੀਆਂ ਦੀ ਸੁਗਾਤ ਲੈ ਕੇ ਆਏਗਾ। ਤੁਹਾਡਾ ਇਹ ਸਮਾਂ ਬਹੁਤ ਲਾਭਦਾਇਕ ਸਿੱਧ ਹੋਵੇਗਾ। ਪਰਿਵਾਰ ਵਿੱਚ ਸੁੱਖ ਸ਼ਾਂਤੀ ਆਏਗੀ। ਰੁਕੇ ਸਾਰੇ ਕੰਮ ਸਫਲਤਾਪੂਰਵਕ ਪੂਰੇ ਹੋਣਗੇ। ਜੀਵਨ ਸਾਥੀ ਨਾਲ ਪ੍ਰੇਮ ਵਧੇਗਾ। ਸੰਤਾਨ ਪਕਸ਼ ਦੇ ਵਿੱਚ ਕੋਈ ਵੱਡੀ ਖੁਸ਼ਖਬਰੀ ਮਿਲਣ ਵਾਲੀ ਹੈ। ਤੁਹਾਡਾ ਮਨ ਪ੍ਰਸੰਨ ਰਹੇਗਾ। ਭਗਵਾਨ ਵਿਸ਼ਨੂੰ ਤੇ ਮਾਂ ਲਕਸ਼ਮੀ ਜੀ ਦੀ ਕਿਰਪਾ ਸਦਾ ਤੁਹਾਡੇ ਤੇ ਬਣੀ ਰਹੇਗੀ। ਪਰਿਵਾਰ 'ਚ ਕਈ ਨਵੀਆਂ ਚੀਜ਼ਾਂ ਦਾ ਆਗਮਨ ਹੋ ਸਕਦਾ ਹੈ, ਜਿਸ ਨਾਲ ਘਰ ਵਿੱਚ ਖੁਸ਼ੀਆਂ ਦਾ ਵਾਤਾਵਰਣ ਬਣਿਆ ਰਹੇਗਾ। ਵਪਾਰ 'ਚ ਬਹੁਤ ਜ਼ਿਆਦਾ ਮੁਨਾਫਾ ਹੋਵੇਗਾ। ਅਗਲੀ rashi ਹੈ ਮੀਨ। ਇਹਨਾਂ ਉੱਤੇ ਭਗਵਾਨ ਵਿਸ਼ਨੂੰ, ਮਾਂ ਲਕਸ਼ਮੀ ਜ਼ਿਆਦਾ ਮਿਹਰਬਾਨ ਹੋ ਗਏ ਹਨ। ਇਹਨਾਂ ਦੀ ਆਦਿ ਅੰਤ ਕਿਰਪਾ ਤੁਹਾਡੇ ਤੇ ਬਣ ਰਹੀ ਹੈ। ਇਹਨਾਂ ਦਾ ਨਾਂ ਲੈ ਕੇ ਕੋਈ ਵੀ ਨਵਾਂ ਕੰਮ ਸ਼ੁਰੂ ਕਰੋਗੇ ਤੇ ਤੁਹਾਨੂੰ ਉਸ ਵਿੱਚ ਜ਼ਰੂਰ ਸਫਲਤਾ ਪ੍ਰਾਪਤ ਹੋਵੇਗੀ। ਤੁਸੀਂ ਆਪਣੀ ਅਲੱਗ ਪਹਿਚਾਣ ਬਣਾਉਣ 'ਚ ਕਾਮਯਾਬ ਹੋਵੋਗੇ। ਪਰਿਵਾਰ ਦਾ ਪੂਰਾ ਸਹਿਯੋਗ ਮਿਲੇਗਾ। ਕਹਿਣਾ ਗਲਤ ਨਹੀਂ ਹੈ ਕਿ ਇਹ ਸਭ ਖੁਸ਼ੀਆਂ ਤੁਹਾਨੂੰ ਮਿਲਣਗੀਆਂ ਜਿਨ੍ਹਾਂ ਦੇ ਤੁਸੀਂ ਹੱਕਦਾਰ ਹੋ। ਤੁਹਾਨੂੰ ਅਨੇਕ ਤਰ੍ਹਾਂ ਦੇ ਧਨ ਲਾਭ ਮਿਲਣ ਵਾਲੇ ਹਨ। ਅਗਲੀ rashi ਹੈ ਕੁੰਭ rashi. ਕੁੰਭ rashi ਵਾਲਿਆਂ ਦੇ ਲਈ ਬਹੁਤ ਹੀ ਸ਼ੁਭ ਮਹਾਸੰਜੋਗ ਦਾ ਨਿਰਮਾਣ ਹੋ ਰਿਹਾ ਹੈ। ਇਹਨਾਂ ਦੇ ਕੰਮ ਤੋਂ ਵਿਚਾਰਾਂ ਦੇ ਵਿੱਚ ਇਕਾਗਰਤਾ ਤੇ ਸ਼ਾਂਤੀ ਰਹੇਗੀ। ਤੁਸੀਂ ਆਪਣੀ ਮਿਹਨਤ ਦੇ ਨਾਲ ਜੋ ਵੀ ਕੰਮ ਸ਼ੁਰੂ ਕਰੋਗੇ, ਉਸ ਦੇ ਵਿੱਚ ਸਫਲਤਾ ਮਿਲੇਗੀ। ਦੋਸਤੋ, ਤੁਹਾਨੂੰ ਦੱਸ ਦਈਏ ਤੁਹਾਨੂੰ ਲਾਭ ਤੇ ਧਨ ਲਾਭ ਦੇ ਯੋਗ ਵੀ ਬਣ ਰਹੇ ਹਨ। ਤੁਸੀਂ ਜਲਦੀ ਹੀ ਕੋਈ ਨਵਾਂ ਵਾਹਨ ਜਾਂ ਮਕਾਨ ਖਰੀਦ ਸਕੋਗੇ। ਘਰ ਪਰਿਵਾਰ 'ਚ ਖੁਸ਼ੀਆਂ ਦਾ ਵਾਸ ਹੋਵੇਗਾ। ਇਹ ਸਮਾਂ ਬਹੁਤ ਅਨੁਕੂਲ ਹੈ, ਇਸ ਦਾ ਭਰਪੂਰ ਲਾਭ ਉਠਾਓ। ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋਵੇਗੀ। ਅਗਲੀ rashi ਹੈ ਤੁਲਾ। ਇਹਨਾਂ ਨੂੰ ਦੱਸ ਦਈਏ ਕਿ ਮਾਂ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਤੇ ਬਣ ਗਈ ਹੈ, ਜਿਸ ਕਾਰਨ ਤੁਹਾਨੂੰ ਭਾਰੀ ਲਾਭ ਧਨ ਪ੍ਰਾਪਤ ਹੋਣ ਵਾਲਾ ਹੈ। ਤੁਹਾਨੂੰ ਆਪਣੇ ਵਪਾਰ 'ਚ ਤਰੱਕੀ ਹੋਵੇਗੀ। ਜੋ ਲੋਕ ਨੌਕਰੀ ਕਰਦੇ ਹਨ, ਉਹਨਾਂ ਨੂੰ ਪਦੋਨੱਤੀ 'ਚ ਤਰੱਕੀ ਮਿਲੇਗੀ। ਜੋ ਲੋਕ ਵਿਦੇਸ਼ਾਂ ਦੇ ਵਿੱਚ ਜਾ ਕੇ ਨੌਕਰੀ ਕਰਨ ਦੇ ਸੁਪਨੇ ਦੇਖ ਰਹੇ ਹਨ, ਉਹਨਾਂ ਦੇ ਵਿਦੇਸ਼ ਜਾਣ ਦਾ ਸੁਪਨਾ ਵੀ ਸਾਕਾਰ ਹੋਵੇਗਾ।
ਤੁਹਾਨੂੰ ਇਸ ਵਿੱਚ ਸਫਲਤਾ ਵੀ ਜ਼ਰੂਰ ਪ੍ਰਾਪਤ ਹੋਵੇਗੀ। ਜੋ ਲੋਕ ਸੰਤਾਨ ਪ੍ਰਾਪਤੀ ਦੀ ਇੱਛਾ ਰੱਖਦੇ ਹਨ, ਉਹਨਾਂ ਨੂੰ ਇਹ ਸੁੱਖ ਪ੍ਰਾਪਤ ਹੋਵੇਗਾ। ਤੁਹਾਡਾ ਜੀਵਨ ਬਹੁਤ ਸੁਖਮਈ ਰਹਿਣ ਵਾਲਾ ਹੈ। ਸਮਾਂ ਪੂਰਨ ਤੌਰ ਤੇ ਤੁਹਾਡੇ ਪੱਖ ਦੇ ਵਿੱਚ ਹੈ। ਸਮੇਂ ਦਾ ਭਰਪੂਰ ਲਾਭ ਉਠਾਓ। ਅਗਲੀ rashi ਹੈ ਵ੍ਰਿਸ਼ਭ rashi. ਵ੍ਰਿਸ਼ਭ rashi ਵਾਲਿਆਂ ਨੂੰ ਦੱਸ ਦਈਏ ਕਿ ਮਾਂ ਲਕਸ਼ਮੀ ਜੀ ਅਤੇ ਭਗਵਾਨ ਵਿਸ਼ਨੂੰ ਜੀ ਦੀ ਕਿਰਪਾ ਤੁਹਾਡੇ ਤੇ ਬਣ ਗਈ ਹੈ। ਤੁਹਾਡੀ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਹਨ ਖੁਸ਼ੀਆਂ ਹੀ ਖੁਸ਼ੀਆਂ। ਤੁਹਾਡਾ ਮਾਣ ਸਨਮਾਨ ਵਧੇਗਾ, ਜਿਸ ਕਾਰਨ ਸਮਾਜ ਵਿੱਚ ਤੁਹਾਡੀ ਪ੍ਰਸ਼ੰਸਾ ਵੀ ਹੋਵੇਗੀ। ਤੁਹਾਡੇ ਜੋ ਵੀ ਰੁਕੇ ਹੋਏ ਕੰਮ ਸਨ, ਉਹ ਸਾਰੇ ਪੂਰੇ ਹੋਣਗੇ। ਆਏ ਦੀ ਸਾਧਨਾ 'ਚ ਵ੍ਰਿੱਧੀ ਹੋਵੇਗੀ। ਜੇਕਰ ਤੁਸੀਂ ਕੋਈ ਨਵੀਂ ਨੌਕਰੀ ਕਰਨ ਦੇ ਬਾਰੇ ਸੋਚ ਰਹੇ ਸੀ, ਤਾਂ ਉਸ ਵਿੱਚ ਤੁਹਾਨੂੰ ਸਫਲਤਾ ਪ੍ਰਾਪਤ ਹੋਵੇਗੀ। ਤੁਹਾਨੂੰ ਧਨ ਲਾਭ ਦੇ ਅਨੇਕ ਅਵਸਰ ਪ੍ਰਾਪਤ ਹੋਣ ਵਾਲੇ ਹਨ। ਇਹ ਸਮਾਂ ਤੁਹਾਡੇ ਲਈ ਅਨੁਕੂਲ ਹੈ। ਤੁਹਾਡੇ ਪਰਿਵਾਰ 'ਚ ਖੁਸ਼ਨੁਮਾ ਮਾਹੌਲ ਰਹੇਗਾ। ਕਾਰੋਬਾਰ 'ਚ ਵ੍ਰਿੱਧੀ ਹੋਵੇਗੀ। ਦੋਸਤੋ, ਇਹ ਸੀ ਉਹ ਭਾਗਸ਼ਾਲੀ ਰਾਸ਼ੀਆਂ ਜਿਨ੍ਹਾਂ ਦੇ ਉੱਪਰ ਮਾਂ ਲਕਸ਼ਮੀ ਅਤੇ ਭਗਵਾਨ ਵਿਸ਼ਨੂੰ ਜੀ ਦੀ ਅਪਾਰ ਕਿਰਪਾ ਹੋਣ ਵਾਲੀ ਹੈ, ਜਿਨ੍ਹਾਂ ਦਾ ਜੀਵਨ ਹੁਣ ਬਦਲਣ ਵਾਲਾ ਹੈ। ਦੋਸਤੋ, ਇਹ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ ਜੀ। ਧੰਨਵਾਦ।